ਕਿੰਨਾ ਥੋੜਾ ਕੋਈ ਲਗਾਉਂਦੀ ਤੀ ਤੂੰ। ਇਹ ਮੈਂ ਤੇਰੀ ਬਾਤ ਕਰਕੇ ਪੈਸੇ ਦੇ ਰਿਹਾ ਤੈਨੂੰ ਖਾੜੇ ਤੇ।
ਭੁੱਖੀ ਤੇ ਨੂੰ ਗਾਲ। ਚੱਲ ਵੇ ਭੁੱਖੀ ਤੇ ਨੂੰ ਗਾਲ ਲੱਗ।
ਹਾਂ, ਤੈਨੂੰ ਤਾਂ ਮੈਂ ਵੀਹ ਰੁਪਏ ਨਾ ਦੇਵਾਂ ਭੁੱਖੜ ਨੂੰ।
ਹਾਂ, ਨਾ ਚਾਹ ਨਾ ਪਾਣੀ।
ਚਾਹ ਨਾ ਪਾਣੀ ਗਾਂ ਤੇ ਜੀਪ ਘਟਾਬੇ ਚ ਬੈਠੀ ਆ।
ਆਹ ਦੇਖ ਲਓ ਭਾਈ, ਆਪੇ ਹੀ ਚਾਹ ਬਣਾ ਕੇ ਪੀਤੀ ਆ ਹੈ।
ਹੂੰ।
ਤੇ ਐਂ ਤਾਂ ਕੀ ਕਹਿਣਾ ਸੀ, ਲਿਆ ਕੁੜੀਏ ਤੈਨੂੰ ਚਾਹ ਬਣਾ ਕੇ ਦੇਵਾਂ।
ਹਾਂ, ਫਿਰ ਤੂੰ ਗਾਣਾ ਇੱਥੇ ਨਾ ਮਹਿਫਲ ਲਾਇਆ ਕਰ।
ਤੇ ਉੱਤੋਂ
ਹੁਣ ਮੈਨੂੰ ਜੀ ਕਿਹਾ ਕਰ, ਮੈਂ ਵਿਆਹਿਆ ਗਿਆ ਨਾਲੇ ਮੈਂ ਤੈਨੂੰ ਦੱਸਾਂ।
ਉੱਤੋਂ ਵਿੱਚ ਉਹ ਕਰਨਾ ਜਿਹਦੇ ਨਾਲ ਵਿਆਹ ਉਹ ਕਹੇ ਤੈਨੂੰ ਜੀ ਮੈਂ ਕਦੋਂ
ਹੁਣ ਐਂ ਕਿ ਮੈਂ ਸਾਰੇ ਜੀ ਕਿਹਾ ਕਰਨ ਕਿ ਵੱਡਾ ਵੀ ਕਿਹਾ ਕਰੂ ਆਪਣਾ ਮੈਨੂੰ ਜੀ। ਹਾਂ।
ਬੰਤ ਜੀ।
ਹਾਂ, ਬੰਤ ਜੀ ਕਿਹਾ ਕਰੂ, ਠੀਕ ਆ।
ਆ ਚੱਕੀ ਵਾਲਾ ਬਾਈ ਕਿੱਧਰ ਗਿਆ?
ਉਹ ਹਾਂ ਹੀ ਬੜਾ ਕੰਮ ਦਾ ਆਪਣਾ ਨਾਲ, ਮੇਰੇ ਨਾਲ ਤਾਂ ਹੈ ਹੀ।
ਹੂੰ।
ਉਹ ਹਾਂ ਡੰਗਰ ਦਿਮਾਗ ਜਮਾ ਡਲ ਦਿਮਾਗ। ਆਹਾ।
ਚੱਕੀ ਵਾਲੇ ਦਾ।
ਹੋਰ ਹੋ ਦੋ ਪਣਾ ਕਰ ਸਕੀਆਂ ਜਾਈਆਂ, ਝੂਠ ਉਹਨਾਂ ਦੀ ਯਾਰੀ ਨੀ। ਹਾਏ ਅੱਜ ਦੇ ਵਿਛੜੇ ਕਦੋਂ ਮਿਲਾਂਗੇ ਜੱਟੀਏ, ਸਮਝ ਨਾ ਆਵੇ ਨੀ।
ਗੱਲ ਤੇਰਿਆਂ ਮੁਕਾਇਆ ਸੱਚੀ ਮੁੱਕ ਜਾਣੀ ਏ, ਆ ਲੈ ਵੇਖ ਲੈ ਨਬਜ਼ ਮੇਰੀ ਰੁਕ ਜਾਣੀ ਏ।
ਤੇਰੇ ਲੱਗੀ ਸੱਟ ਦੇ ਤਾਂ ਵੀ ਰੋ ਪੈਂਦੀ, ਆਪਣੇ ਵੀ ਉਸੇ ਥਾਂ ਤੇ ਪੱਟੀ ਬੰਨ
ਏ ਹਲ ਲੈਂਦੀ ਸੀ,
ਮੇਰੇ ਲੱਗੀ ਸੱਟ ਦੇਖ ਤਾਂ ਵੀ ਰੋ ਪੈਂਦੀ ਸੀ, ਆਪਣੇ ਵੀ ਉਸੇ ਥਾਂ ਤੇ ਪੱਟੀ ਬੰਨ ਲੈਂਦੀ ਸੀ।
ਲੈਂਦੀ ਸੀ। ਆਏ ਹਾਏ।
ਹੁਣ ਆ ਗਿਆ ਕਿ ਨਹੀਂ ਦੁੱਖ ਸਹਿਣਾ ਉਸ ਨੂੰ,
ਸੁਨੂੰ ਲੈ ਓ ਕੁੜੀ,
ਕਿਤੇ ਮਿਲੇ ਉਹ ਮਿਲੇ ਉਹ ਕੁੜੀ ਤਾਂ ਫਿਰ ਉਸ ਨੂੰ,
ਕਹਿਣਾ ਉਸ ਨੂੰ ਜੇ ਮਿਲੇ ਓ ਕੁੜੀ।
ਜਿੱਥੇ ਪਹਿਲੀ ਵਾਰ ਮਿਲੇ ਸੀ ਯਾਦ ਆਊ ਉਹ ਥਾਂ ਤੇ, ਜਿਸ ਸਿਰ ਉੱਤੇ ਤੇਰੇ ਰੱਖ ਸੌਂਦੀ ਸੀ ਨਹੀਂ ਭੁੱਲਣੀ ਉਹ ਥਾਂ ਤੇ।
ਓਏ ਸੈ ਮੇਰੀ ਸੱਤ ਤੈਨੂੰ
ਬੀਤੀਆਂ ਗੱਲਾਂ ਯਾਦ ਤੇਰੀ ਨੂੰ ਹਿਜਰ ਦੇ ਫਾਹੇ ਲਾਉਣਗੀਆਂ, ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ,
ਆਉਣਗੀਆਂ, ਵਿੱਚ ਚਿੱਠੀਆਂ ਆਉਣਗੀਆਂ, ਤੇ ਪਈ ਚਿੱਠੀਆਂ ਆਉਣਗੀਆਂ
ਪਈ ਨੂੰ ਹਿਚਕੀਆਂ ਆਉਣਗੀਆਂ।
ਗੀਆਂ। ਤੇਰਾ ਸਾਥ ਦਿੱਤਾ ਉਹਦੀ ਚਾਚੀ ਨੇ, ਨਾ ਸੌਦਾ ਕੰਮ ਹੋ ਗਿਆ ਤੀ।
ਯਾਦਾਂ ਤੇਰੀਆਂ ਨੂੰ ਗਲ ਲਾ ਲਿਆ,
ਚੰਦਣਾ ਤੇ ਸਾਲਾਂ ਦਾ ਸੂਰਜ ਸਦਾ ਲਈ ਮੂੰਹ ਲੁਕੋ ਗਿਆ ਸੀ।
ਯਾਦਾਂ ਤੇਰੀਆਂ ਨੂੰ ਗਲ ਲਾ ਲਿਆ, ਦੁੱਖ ਕੋਈ ਵੀ ਸਹਿਣ ਨਾ ਦਿੱਤਾ।
ਆਹੋ ਖੜਾ ਹੋ ਕੇ ਦੇਖਦਾ ਟਰੈਕਟਰ ਤੇ। ਕੋਈ ਗੱਲ ਨੀ, ਮੈਂ ਵੀਡੀਓ ਚ ਆ ਰਿਹਾ।
ਦੱਸ ਤੇਰਾ ਕੀ ਗਵਾਇਆ ਸੀ ਮੈਂ ਵੈਰਣੇ, ਤੂੰ ਮੇਰਾ ਕੱਖ, ਤੂੰ ਮੇਰਾ ਕੱਖ, ਤੂੰ ਮੇਰਾ ਕੱਖ ਰਹਿਣ ਨਾ ਦਿੱਤਾ।
ਮੈਂ ਪਾਣੀ ਦੀ ਬੋਤਲ ਕੋਈ ਹੈਗੀ ਹੈ ਦਿੱਤਾ।
ਉਹ ਯਾਰ ਤੱਕਿਆ ਹੈ ਮੇਰੇ ਨਾਲ ਦਾ ਵਾਪਸ ਮਨੋਂ ਲਾਤਾ ਬੰਦਾ।
ਉਹ ਬਾਬੇ ਦੇ ਜਾਣ ਲੱਗ ਗਿਆ ਸੱਚ ਬਾਈ, ਬਾਬੇ ਦੇ ਜਾਣ ਲੱਗ ਗਿਆ ਉਹ।
ਕਿੱਥੇ ਆਪ ਡੇਰੇ ਜਾਣਾ ਮੈਨੂੰ ਪਤਾ, ਆਪਣੇ ਨਾਲ ਤਾਂ ਹੈ।
ਹਾਂ,
ਪਰਸੋਂ ਗੱਡੀ ਪਲਟ ਕੇ ਡੇਰੇ ਜਾਂਦੀ ਸੀ, ਉਹ ਜੁੜੀ ਚ ਡਿੱਗੀ ਗੱਡੀ ਸਾਰੀ। ਲੈ ਹੋ ਹੱਸ ਗਿਆ ਹੋਰ ਜਵਾਕ ਦੀ ਨਾਲ ਉਹਦੇ ਸੱਟਾਂ ਪਈਆਂ ਨੇ, ਬਚ ਗਏ ਖੜ।
ਸੱਚੀ ਗੱਲ ਹੈ ਕਿ
ਉਹ ਜੁੜੀ ਚ ਡਿੱਗੀ ਗੱਡੀ ਸਹੀ ਗੱਲ ਆ, ਡੇਰੇ ਜਾਂਦੀ ਉਹ ਗੱਲ ਦਿਮਾਗ
ਕਿ-
ਉਹ ਉਹ ਮੈਂ ਨਾ ਮੇਰੀ ਮੇਰੀ ਕੁੜਮਣੀ ਸੀ, ਕੁੜਮਣੀ ਮੈਂ ਉਹਨੂੰ ਮਹਾਂ ਭਾਈ ਨੂੰ ਨਾਲ ਵਗ ਲਿਆ।
ਨਾ ਕੀ ਗੱਲ ਹੋ ਗਈ ਸੀ? ਹੂੰ, ਅੱਛਾ, ਸਾਹਮਣੇ ਤਾਂ ਲੱਗਦੀ ਨੀ ਬਾਬਾ ਤੇਰੀ ਕਚੜ ਕਚੜ ਕਰੀ ਜਾਂਦਾ ਵਾ।
ਉਹ ਕਜਰ ਕਜਰ ਨਹੀਂ, ਮੈਂ ਤੁਹਾਨੂੰ ਕਹਿਣਾ ਮਹਾਂ ਜਿਹੜੀ ਮੇਰੀ ਕੁੜਮਣੀ ਸੀ, ਮੈਂ ਉਹ ਮਹਾਂ ਭਾਈ ਮੈਂ ਤੈਨੂੰ ਡੇਰੇ ਤੇ ਨਾਮ ਲਵਾ ਕੇ ਲਿਆਊਂ ਬਾਬਾ ਜੀ ਦਾ।
ਹੂੰ, ਅੱਛਾ,
ਉਹ ਲੈ ਕੇ ਉਹ ਕਹਿੰਦੀ ਪਿੰਡੋਂ ਬੁੜੀਆਂ ਹੋ ਜਾਣਗੀਆਂ। ਮੈਂ ਤੂੰ ਗੱਡੀ ਮੈਂ ਗੱਡੀ ਕਰਾ ਛੋਟਾ ਹੱਥ ਕਰਾਇਆ, ਛੋਟਾ ਹੱਥ ਕਰਾਇਆ।
ਹੂੰ,
ਹਜੇ ਅਸੀਂ ਬਰਨਾਲਾ ਟੱਪੇ ਜੀ, ਪੱਖੋ ਕੰਚੋਂ ਕੋਲੇ ਜਾ ਕੇ ਟਾਇਰ ਨਿਕਲ ਗਿਆ ਛੋਟਾ ਹਾਥੀ ਦਾ, ਦੂਜੀ ਗੱਡੀ ਗਈ ਗੱਡੀ ਉਹ ਸਾਰੇ ਸੱਟਾਂ ਪਈਆਂ ਗਾਰੇ ਚ ਭਾਈ, ਬੁਰਾ ਹਾਲ ਉੱਥੇ।
ਅੱਛਾ, ਫੇਰ ਬੁੜੀਆਂ ਬਾਅਦ ਚ।
ਮੇਰੇ ਚਿੱਟੇ ਕੱਪੜੇ, ਸਾਰੇ ਚਿੱਟੇ ਕੱਪੜੇ ਪਾ ਕੇ ਜਾਂਦੇ ਆ ਉੱਥੇ। ਲੈ ਉਹ
ਤੁਸੀਂ ਤਾਂ ਫਿਰ ਬਾਈ ਫਿਰ ਐਵੇਂ ਪੁੱਠੇ ਪੰਗੇ ਲੈਨੇ ਆਗੇ।
ਉਹ ਮੈਂ ਉਹਨੂੰ ਦੱਸਦਾ ਗੁਲਗੁਲ
ਤੁਸੀਂ ਆਪਦੇ ਸਾਧਨ ਨਾਲ ਜਾਣਾ ਸੀਗਾ।
ਆਪਣੇ ਸਾਧਨ
ਆਹ ਭੁੰਡਾ ਭਾਂਡਾ ਤੇ ਨਹੀਂ ਬੜਾ ਜਾਈਦਾ ਹੁੰਦਾ ਫਿੱਟ ਫਿੱਟ ਗਾਈਆਂ ਤੇ।
ਉੱਥੇ ਉੱਥੇ ਗੁਲਗੁਲੇ ਗੁਲਗੁਲੇ ਲੈ ਕੇ ਗਏ ਸੀ, ਗੁਲਗੁਲੇ ਮੱਥਾ ਟੇਕਣਾ ਨਾ, ਗੁਲਗੁਲੇ ਕਰ ਬਈ ਪੁੱਛੂ ਸਾਰੇ ਗਾਰੇ ਗੂਰੇ ਚ ਲਿਪਟ ਗਏ। ਉਹ ਉਹ ਉੱਥੇ ਮੱਥਾ ਟੇਕ ਲਿਆ।
ਗੁਲਗੁਲੇ ਜਦੋਂ ਬੰਦੇ ਲਿਬੜ ਕੇ ਗੁਲਗੁਲੇ ਕੇ ਪਿੱਛੇ ਰਹਿਣੇ ਸੀ।
ਓਏ ਮੈਂ ਕਹਿ ਉੱਥੇ ਮੱਥਾ ਟੇਕਿਆ। ਉੱਥੇ ਅਸੀਂ ਦੋ ਟਾਈਮ ਸਮਾਧ ਬਣਾਏ ਵੀ ਬਾਬਾ ਜੀ ਨੇ ਉਹਦੇ ਵੀ ਦਰਸ਼ਨ ਦਿੱਤੇ ਸਾਨੂੰ ਜੀ।
ਹਾਂ,
ਮੈਂ ਪਤਾ ਨਹੀਂ ਬਾਬਾ ਕਿਹੜੇ ਰੂਪ 'ਚ ਬੈਠਾ ਹੋਵੇ, ਪੱਕਾ ਖਾ ਲਿਆ ਉੱਥੇ ਚੱਕਰ ਹੋ ਸਕਦਾ, ਹੋ ਸਕਦਾ।
ਕੀ ਪਤਾ ਚਿੱਕੜ 'ਚ ਬਾਬਾ ਬੈਠਾ ਹੋਵੇ, ਜਿਹੜੇ ਤਾਂ ਚਿੱਕੜ 'ਚ ਡਿੱਗੇ ਥੱਲੇ ਚਮਕ ਆਉ ਖਿੱਚ ਕੇ ਥੱਲੇ ਸਿੱਟਿਆ ਹਨਾ, ਹੋ ਸਕਦਾ।
ਜਪਨਾਮ ਜਪਨਾਮ ਮੇਰਾ ਮਾਲਕ। ਹਾਂ, ਉਹ ਗੱਲ ਹੈ, ਚੱਕਰ ਤੋਂ ਹੋ ਸਕਦਾ ਜਪਨਾਮ ਹੂੰ। ਪਰ ਉਹ ਗੱਲ ਹੈ ਵੀ ਦਰਸ਼ਨ ਦਿੰਦਾ ਮਾਲਕ, ਸਭ ਨੂੰ ਦਿੰਦਾ ਦਰਸ਼ਨ। ਤੂੰ ਤਾਂ ਲੈ ਡੇਰੇ ਚਲੇਂਗੀ ਨਾਲ ਮੈਂ ਬਾਪ ਤੋਂ ਨਹੀਂ ਉਹ ਗੁਣ ਗਾਇਆ ਕਰੇਗੀ।
ਆ ਮੈਂ ਨਹੀਂ ਜਾਂਦੀ। ਹੂੰ,
ਮੈਂ ਤਾਂ ਕੀ ਬੇਇੱਜ਼ਤੀ ਆਪਣਾ ਆਪਣਾ ਫੜਲ ਹੋ ਗਿਆ ਹੁਣ, ਆਪਣਾ ਫੜਲ ਹੋ ਗਿਆ ਹੁਣ ਰਿਸ਼ਤੇ ਤੋਂ।
ਆਪਾਂ ਨਹੀਂ ਬਾਈ, ਆਪਾਂ ਤਾਂ ਗੁਰਦੁਆਰੇ ਦੇ ਨਾਲ ਬੰਦੇ ਆ।
ਆਪਣਾ ਵਧੀਆ ਕਾਰੋਬਾਰ ਆ ਮੇਰਾ, ਨਾਮ ਆਪਣਾ ਹੁਣ ਦਬੀਏ ਪੈਸੇ ਲੋੜ ਤੈਨੂੰ ਆ ਨਾ ਤਾਂ ਪੈਸੇ ਦੀ ਲੋੜ ਆ।
ਚਾਹ ਪੀਏਗਾ? ਅਗਲੇ ਚਾਹ ਪੀਏਗਾ?
ਪੰਜ ਲੱਖ ਦਸ ਲੱਖ ਦੇਣਾ, ਦਸ ਨਹੀਂ ਦਸ ਲੱਖ ਲੈ ਲਈ ਮੈਂ ਉਹ ਲੈ ਵੱਡੀ ਕੰਪਨੀ ਲਾ ਕੇ ਡਬਲ ਹੁੰਦਾ ਨੇ।
ਦਸ ਲੱਖ ਦੇ ਦੇ। ਮਰੇਗਾ ਕਿਉਂ ਪੁੱਠੇ ਕੰਮ ਕਰੇ।
ਤੇ ਤੇਰਾ ਲਵਾਂ ਪੰਜ ਹਜ਼ਾਰ ਲਵਾਂ, ਦਸ ਹਜ਼ਾਰ ਬਣ ਲਾ ਦੋ ਫੜਾ ਕੇ ਆ ਭਾੜੇ ਜੋਗੜੇ ਹੈਗੇ ਨੇ ਤੈਨੂੰ ਕਹਿੰਦੇ ਤਾਂ ਮੈਂ ਮੈਂ ਡਬਲ ਉਹ ਅੱਠ ਤੱਕ ਡਬਲ ਹੋ ਜਾਣਗੇ, ਅੱਠ ਲੈ ਜੀ ਆਪਦੇ ਪੰਜ ਸੌ ਹੈਗਾ ਤੇਰੇ ਕੋਲੇ, ਅੱਠ ਤੱਕ ਹਜ਼ਾਰ ਹੋ ਜੂਗਾ।
ਮੈਂ ਤਾਂ ਕੋਈ ਨਹੀਂ ਦਿੰਦੀ। ਹਾਂ, ਐਵੇਂ ਨਾ ਲੈ ਲੈ ਪੈਸੇ। ਤੂੰ ਤਾਂ ਨੰਗ ਹੋਣਾ ਹੀ, ਸਾਨੂੰ ਵੀ ਨੰਗ ਕਰਨਾ। ਲੈ ਉਹਦਾ ਕਿਰਾਇਆ ਲਾ ਕੇ ਜਾਊਂਗੀ ਮੈਂ।
ਮੈਂ ਤੂੰ ਕਾਹਨੂੰ ਕੋਈ ਰੁਪਿਆ ਬਣਾਇਆ ਜਾਂਦਾ ਤੂੰ ਤੂੰ ਹਾਂ ਹੈ ਨੀ।
ਚੱਲ ਪੱਖਾ ਛੱਡ ਵੀ, ਤੇਰਾ ਤਾਂ ਦਿਮਾਗ ਘੱਟ ਕੰਮ ਕਰਦਾ ਮੈਨੂੰ ਤੇ ਮਾੜਾ ਗਰਮੀ ਚ।
ਦਿਮਾਗ ਸੋਹਣਾ ਹੋਗਾ ਪਹਿਲਾਂ ਨਾ ਮੈਂ ਹਾਂ ਸਕਿਨੀ ਆ ਮੈਂ ਮੈਂ ਪਹਿਲੇ ਨੂੰ ਸਕਿਨੀ ਰਹਾ ਹੂੰ।
ਹੂੰ, ਗਲੋ ਆ ਗਿਆ, ਗਲੋ ਆ ਗਿਆ ਤੇਰੇ।
ਹੂੰ ਮੈਂ ਪਹਿਲੇ ਨੂੰ ਸਕਿਨੀ ਰਹਾ ਹੂੰ ਮੁੰਡਾ। ਮਤਲਬ ਜਿਹੜਾ ਮੇਰੇ ਚਲੋ ਹੁਣ ਕਈ ਗੱਲ ਕਹਾਂ ਹੋ ਮੇਰੀ ਗੱਲ ਫਰੈਂਡ ਹੁੰਦੀ ਇੱਕ ਗਰਲ ਫਰੈਂਡ ਮੇਰੀ।
ਗਰਲ ਫਰੈਂਡ ਹੁੰਦੀ ਸੀ।
ਹਾਂ, ਗਰਲ ਫਰੈਂਡ ਜਦੋਂ ਸਕੂਲ 'ਚ ਪੜ੍ਹਦੇ ਹੁੰਦੇ ਨਾ, ਉਹ ਮੇਰੇ ਬਾਅਦ ਸਪੈਸ਼ਲ ਪਰੌਂਠੇ ਲੈ ਕੇ ਆਉਂਦੇ ਬਣਾ ਕੇ ਘਰੋਂ।
ਹੂੰ। ਹੂੰ। ਪਰੌਂਠੇ ਬਣਾ ਕੇ ਲੈ ਕੇ ਆਉਂਦੇ।
ਹਾਂ, ਸਪੈਸ਼ਲ। ਹਾਂ, ਉਹਦਾ ਇੱਕ ਖਾਂਦੀ ਪੰਜ ਪਰੌਂਠੇ, ਚਾਰ ਮੈਂ ਖਾਂਦਾ ਹੁੰਦਾ।
ਚਾਰ ਤੂੰ ਖਾਂਦਾ।
ਚਾਰ ਮੈਂ ਖਾਂਦਾ। ਹੁਣ ਮੇਰੇ ਆ ਕਾਟੋ ਗਲ ਪੈ ਗਈ, ਇਹੋ ਜਿਹੀ ਇਹੋ ਜਿਹੀ ਵਿਆਹੀ ਆ ਮੇਰੇ ਮਨੁੱਖ ਨਹੀਂ।
ਹੂੰ।
ਮੇਰੇ ਉਹੀ ਗੱਲ ਹੈ, ਮਾੜਾ ਪੈੜਾ ਆ ਗਿਆ ਮੇਰੇ ਘਰ ਦੇ ਵਿੱਚ। ਮੈਥੋਂ ਘਰ ਮੇਰਾ ਘਰ ਛੱਡਿਆ, ਮੈਂ ਕਿਹਾ ਮੈਨੂੰ ਘਰ ਛੱਡ ਕੇ ਮੈਂ ਆਪਣੇ ਤੀਏ ਥਾਂ ਰਹਿਣਾ, ਘਰ ਮੈਂ ਹੀ ਬਣਾਤਾ ਮੈਂ।
ਹੂੰ। ਘਰ ਜਵਾਈ ਬਣ ਗਿਆ। ਘਰ ਜਵਾਈ ਬਣਨਾ ਕਿੰਨਾ ਕੁ ਔਖਾ ਲੱਗਦਾ?
ਬਹੁਤ ਔਖਾ ਭਾਈ, ਬਹੁਤ ਔਖਾ।
ਕਿਵੇਂ ਕਿ ਕੀ ਹੋ ਜਾਂਦਾ?
ਉਹ ਬਗਾਨੇ ਥਾਂ ਰਹਿਣਾ, ਬਗਾਨੇ ਟੁਕੜਿਆਂ ਤੇ ਰਹਿਣਾ ਔਖਾ। ਮੇਰਾ ਸਹੁਰੇ ਨਾਲ ਮੇਰੀ ਬਣਦੀ।
ਨਹੀਂ, ਮੇਰੀ ਗੱਲ ਸੁਣ, ਘਰ ਜਵਾਈ ਬਣ ਕੇ ਤੁਸੀਂ ਕਹਿੰਦੇ ਅਸੀਂ ਔਖੇ ਹੋ ਗਏ, ਤੇ ਜਦੋਂ ਜਨਾਨੀਆਂ ਵਿਆਹ ਕੇ ਜਾਂਦੀਆਂ ਕਿਸੇ ਬਗਾਨੇ ਪਿੰਡ, ਬਗਾਨੇ ਘਰੇ, ਬਗਾਨੇ ਬੰਦੇ ਨਾਲ, ਉਹਨਾਂ ਨੂੰ ਨਹੀਂ ਲੱਗਦਾ ਹੁੰਦਾ?
ਹੂੰ। ਉਹ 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 ਫਿਰ ਉਹਦਾ ਹੋ ਜਾਂਦਾ ਨਾ ਸਾਰਾ ਉੱਥੇ। ਉਹਦਾ ਹੁਣ ਰੀਤੀ ਰਿਵਾਜ ਹੈ ਮੌਸਮ ਦਾ, ਰੀਤੀ ਰਿਵਾਜ ਉਹਦਾ ਹੁਣ ਹਰ ਹੀਲੇ ਆਉਣੀ।
ਹੂੰ। ਹੂੰ।
ਜਦ ਹੁਣ ਹਰ ਸਾਲ ਸਾਉਣ ਆਉਂਦਾ ਹੈ, ਜਦੋਂ ਮੁੰਡਾ ਵਿਆਹਿਆ ਗਿਆ ਤਾਂ ਲੜਕੀ ਨੇ ਆਪਦੇ ਸਹੁਰੇ ਪਰਿਵਾਰ 'ਚ ਆਉਣਾ ਹੀ ਆਉਣਾ।
ਹੂੰ।
ਹੁਣ ਮੈਂ ਆਪਣੀ ਆਪਣੀ ਕਾਟੋ ਕਾਟੋ ਉੱਥੇ ਗਈ ਸੀ ਵਿਆਹ ਕੇ, ਉਹ ਹੁਣ ਮੈਨੂੰ ਥੋੜ੍ਹਾ ਲੈ ਤੁਰੇ ਵਿਆਹ ਕੇ, ਪਹਿਲਾਂ ਉੱਥੇ ਗਈ ਸੀ।
ਹੂੰ। ਹੂੰ। ਹੂੰ।
ਉਹ ਤੋਂ ਬਾਅਦ ਸਾਡੀ ਮੈਰਿਜ ਐਨੀਵਰਸਰੀ ਤੋਂ ਮੇਰਾ ਸਾਨੂੰ ਬਾਈ ਬਾਈ ਆ ਟਵੰਟੀ ਟੂ।
ਕਿੰਨੇ ਮੈਰਿਜ ਐਨੀਵਰਸਰੀ? ਅੱਛਾ।
ਮੇਰੀ ਮੈਰਿਜ ਹੋਈ ਹੈ ਸੰਨ ਉੱਨੀ ਸੌ ਬਾਈ ਦੇ ਵਿੱਚ। ਸੰਨ ਉੱਨੀ ਸੌ ਬਾਈ ਦੇ ਵਿੱਚ ਮੇਰੀ ਮੈਰਿਜ ਹੋਈ ਸੀ ਤੇ
ਹੁਣ ਤਾਂ ਤੂੰ ਪੰਜਾਹ ਵਾਰੀ ਮਰ ਗਿਆ ਹੁੰਦਾ ਜੇ ਬਾਈ ਚ ਵਿਆਹ ਹੁੰਦਾ, ਕੀ ਗੱਲਾਂ ਕਰਦਾ ਤੂੰ?
ਲੈ ਸੰਨ ਉੱਨੀ ਸੌ ਬਾਈ ਦੇ ਵਿੱਚ ਹੋਈ ਹੋਈ ਆ, ਤੂੰ ਕੋਈ ਫਰਜ਼ੀ ਮੇਰੇ ਆਪ ਨੂੰ ਪਤਾ, ਤੈਨੂੰ ਮਤਰਾ ਹੈ ਨਹੀਂ ਕਾਸ਼ੇ ਦੀ।
ਨਾ।
ਉਦੋਂ ਮੈਰਿਜ ਹੋਈ ਮੇਰੀ। ਹੁਣ ਹਰ ਸਾਲ ਐਨੀਵਰਸਰੀ ਮੰਨਦੇ ਹੋ।
ਨਾ ਤੂੰ ਅੰਗਰੇਜ਼ਾਂ ਤੋਂ ਪਹਿਲਾਂ ਦਾ ਗਾ।
ਹੋਰ ਮੇਰੀ ਮੈਰਿਜ ਐਨੀਵਰਸਰੀ ਤਾਂ ਗੁਲਗੁਲੇ ਪਕੜ ਮੱਥਾ ਟੇਕਦਾ ਸਾਡਾ ਦੋ ਜੀਆਂ ਦਾ। ਹੋਰ ਹਾਂ, ਫੇਰ ਨਹੀਂ, ਫਿਰ ਮੱਥਾ ਟੇਕਦਾ ਸਾਡਾ ਮੈਰਿਜ ਐਨੀਵਰਸਰੀ 'ਤੇ।
ਕਿ ਤੁਸੀਂ ਕਿਹੜਾ ਪ੍ਰੇਤਾ?
ਤੇ ਹੁਣ ਤੂੰ ਲਾ ਲੈ ਸੰਨ ਉੱਨੀ ਸੌ, ਹੁਣ ਕਹਿੰਦਾ ਚੱਲਦਾ ਸੰਨ ਦੋ ਹਜ਼ਾਰ ਚੌਵੀ, ਚੌਵੀ ਚੱਲਦਾ, ਕਿੰਨੇ ਸਾਲ ਹੋ ਗਏ ਉਹ ਪਰੰਪਰਾ ਚੱਲਦੀ ਆ ਰਹੀ ਹੈ।
ਚੌਵੀ। ਹੂੰ।
ਦੇਖੋ, ਅੱਛਾ, ਮੇਰੀ ਮੇਰੀ ਗਰਲਫਰੈਂਡ ਆ ਜਿਹੜੀ, ਉਹ ਵੀ ਮੱਥਾ ਟੇਕਦੀ ਆ ਮੇਰੇ ਉੱਤੇ। ਹੋਰ ਹੈਂ?
ਮੁੰਡਾ ਹੋਇਆ ਸੀ ਇਹਦੇ? ਮੁੰਡਾ ਹੋਇਆ ਸੀ ਇਹਦੇ?
ਹੋਰ ਉਹ ਮੱਥਾ ਟੇਕਦਾ ਇਸ ਸਾਲ ਸਾਡੇ।
ਹੂੰ।
ਤਾਂ ਹੁਣ ਮੈਂ ਬਹੁਤ ਖੁਸ਼ ਹਾਂ। ਚਲੋ ਜਿਹੜੀ ਹੁਣ ਕਰਮਾਂ ਤੇ ਸੀ ਸੀ ਕਾਟੋ ਮੈਂ, ਪਰ ਮੈਂ ਮੇਰੀ ਗਰਲਫਰੈਂਡ ਨਾਲ ਮੈਂ ਉਹਦੇ ਮੈਂ ਮੈਂ ਰੋਣਾ ਰਾਤ ਨੂੰ ਸੋਚ ਕੇ।
ਹੂੰ।
ਮੈਂ ਰਾਤ ਨੂੰ ਦੋ ਦੋ ਵਜੇ ਰੋਣਾ ਰਾਤ ਨੂੰ, ਜਦੋਂ ਗਰਲਫਰੈਂਡ ਯਾਦ ਆਉਂਦੀ ਆ ਮੈਂ ਰੋਣਾ।
ਹੂੰ।
ਮੈਂ ਕਾਟੋ ਕਹਿੰਦੀ ਆ, ਫਿਰ ਮੈਂ ਕਾਟੋ ਕਹਿੰਦਾ ਮੈਂ ਮੇਰੇ ਇਹ ਇਹ ਚੀਜ਼ ਵਿੱਚ ਤੈਨੂੰ ਦਾਖਲ ਦੇਣ ਦੀ ਲੋੜ ਨਹੀਂ।
ਹੂੰ।
ਹੁਣ ਮੈਂ ਤੇਰਾ ਤੇਰੀ ਰਹੂੰਗਾ ਮੈਂ। ਸਹੀ ਗੱਲ ਹੈ, ਤੂੰ ਜੇ ਮੈਂ ਗਲਤ ਆ ਤਾਂ ਮੈਂ ਦੱਸ।
ਨਹੀਂ, ਸਹੀ ਹੈ।
ਸਹੀ ਗੱਲ ਹੈ। ਹੁਣ ਜਿਹੜੀ ਗੱਲ ਸੁਣ, ਹੁਣ ਗੱਲ ਸੁਣਨ ਯੋਗ ਹੈ।
ਹੂੰ।
ਜਿਹੜੀ ਮੇਰੀ ਗਰਲਫਰੈਂਡ ਹੈ, ਗਰਲਫਰੈਂਡ ਉਹਨੇ ਵਿਆਹ ਕਰਾਇਆ, ਉਹਨੇ ਬਾਹਰ ਗੋਰੇ ਨਾਲ ਵਿਆਹ ਕਰਾਇਆ।
ਹੂੰ। ਅੱਛਾ।
ਮੇਰੀ ਗੋਰੇ ਨਾਲ ਬਣਦੀ ਨਹੀਂ।
ਹੂੰ। ਧੋਖਾ ਪੈ ਜਾਂਦਾ।
ਪ੍ਰੋਪਰ ਗੱਲ, ਪ੍ਰੋਪਰ ਗੱਲ। ਐ ਚੀਜ਼ਾਂ ਦਾ ਫਾਇਦਾ ਨਹੀਂ ਹੁੰਦਾ। ਹੂੰ। ਤੂੰ ਆਏ ਮੇਰੀ ਮੈਰਿਜ ਐਨੀਵਰਸਰੀ ਤੇ ਆਈ, ਤੂੰ ਗੁਲਗੁਲੇ ਖਾ ਕੇ ਮੱਥਾ ਟੇਕੂਗਾ ਉੱਥੇ।
ਪੰਜ ਮਿੰਟ ਹੋ ਗਏ ਤੇਰੇ ਕੁੱਤੇ ਭਕਾਈ ਕਰੀ ਜਾਂਦੇ ਨੂੰ। ਨਾ ਹੋ ਜਾ ਪਰੇ ਬੈਠਾ।
ਹੋ ਠੇਕਾ ਕਰ ਦਿੰਦੇ ਖਾਲੀ ਹੁੰਦੇ ਜਦ ਬੈਲੀ ਇਕੱਠੇ, ਖਾਲੀ ਕਰ ਕਰ- ਖਾਲੀ ਕਰ ਦੇਣ ਬੋਤਲਾਂ, ਮੂੰਹ ਲਾ ਕੇ ਪਹਿਲੇ ਡੱਟੇ। ਹੋ ਭੁੱਕੀ ਨੂੰ ਲਾਉਂਦੇ ਰਗੜਾ, ਮਾਛੀ ਪਾਉਂਦੇ ਨਾ ਪਾਣੀ ਨੀ। ਠੇਕੇ ਤੇ ਠੇਕੇ ਤੇ ਘਰ ਪਾ ਲੈਣਾ, ਮੌਜ ਲੱਗ ਜਾਣੀ ਨੀ। ਠੇਕੇ ਤੇ ਘਰ ਪਾ ਲੈਣਾ।
ਕਿੱਧਰ ਗਈ?
ਕੀ ਗੱਲ ਆ?
ਠੇਕੇ ਤੇ ਘਰ ਪਾ ਲੈਣਾ, ਮੌਜ ਲੱਗ ਜਾਣੀ ਨੀ, ਠੇਕੇ ਤੇ ਘਰ ਪਾ ਲੈਣਾ।
ਅਰੇ ਹਾਣਾ ਪੱਖਾ ਛੱਡ ਵੇ ਤੂੰ, ਐਡੀ ਗੱਲ ਦਾ।
ਇੱਕ ਉਹ ਸੁਣਾ ਮੈਨੂੰ ਉਹ ਗਾਣਾ ਬੈਲਿੰਗ ਵਾਲਾ, ਖੜ ਜਾ ਮੈਂ ਸੁਣਾਉਣਾ।
ਸੁਣਾ ਦੇ।
ਆਹਾ ਹੋ ਦੋ ਪੈਣਾ ਕਰ ਛੱਕੀਆਂ ਜਾਈਆਂ, ਝੂਠ ਉਹਨਾਂ ਦੀ ਯਾਰੀ ਨੀ।
ਹੂੰ।
ਹਾਏ ਅੱਜ ਦੇ ਵਿਛੜੇ ਕਦੋਂ ਮਿਲਾਂਗੇ ਜੱਟੀਏ ਸਮਝ ਨਾ ਆਵੇ ਨੀ। ਹਾਏ ਬਲਤ ਨਮੋਲ ਵਾਲਾ ਮਾਛੀ ਰੋਵੇ ਤੇ ਕੁਰਲਾਵੇ ਨੀ। ਨੀ ਆਖੇ ਲੱਗਲਾ ਮੇਰੀਆਂ ਮੰਨਣਾ ਪਊ ਪਛਤਾਉਣਾ, ਜਵਾਨੀ ਟਲ ਜੂ ਨੀ ਹਾਏ ਡੁੱਬ ਜਾਣੀਏ।
ਹੂੰ। ਘੈਂਟ ਆ ਬਾਬਾ।
ਖੇੜਿਆਂ ਦੇ ਵਿੱਚ ਹੀਰ ਛਲੇਟੀ ਰਾਂਝੇ ਤਾਂ ਮਾਰੇ ਨੀ।
ਹੂੰ।
ਹਾਏ ਅੱਜ ਦੇ ਵਿਛੜੇ ਕਦੋਂ ਮਿਲਾਂਗੇ ਜੱਟੀਏ ਸਮਝ ਨਾ ਆਵੇ ਨੀ। ਇਹਦੇ ਵਿਛੜੀ ਕਿਆ ਵਾ ਹੀਰੇ ਰੋਵੇ ਤੇ ਕੁਰਲਾਵੇ ਨੀ।
ਹੂੰ।
ਨੀ ਕਿਹੜੇ ਡੁੱਗਦਾ ਲੈ ਲਿਆ ਬਦਲਾ ਨੀ, ਹੁੰਦੀ ਏ ਮਿੱਠੀ ਏ ਜਵਾਨੋਂ ਕੱਚੀ ਏ ਨੀ ਜਾਂਦੀ, ਕੱਢ ਕੇ ਕਾਲਜਾ ਲੈ ਗਈ ਨੀ ਹਾਏ ਡੁੱਬ ਜਾਣੀ ਏ।
ਹੂੰ।
ਕਿਵੇਂ ਕਿਵੇਂ ਲੱਗਿਆ ਗਾਣਾ?
ਘੈਂਟ ਬਾਬਾ, ਬਹੁਤ ਘੈਂਟ ਕਲੀ ਹੈ ਮਨ ਝੋਲਣ ਨੂੰ।
ਕਲੀ ਆ। ਹਾਂ ਹਾਂ ਮੇਰੇ ਜੱਟ ਦੀਆਂ ਗਾਨੀਆਂ ਤੋੜਨ ਤੋਂ ਬਾਅਦ ਤੇ ਸਾਹਿਬਾਂ ਦੇ ਮਨ ਵਿੱਚ ਇੱਕ ਖਿਆਲ ਆਇਆ।
ਹੁਣ ਹੂੰ।
ਉਹ ਕੀ ਆਇਆ ਹੈ? ਛਿੱਟਾ ਵੇਖਿਆ ਕੁਮਾਰ ਜਦੋਂ ਇਸ਼ਕ ਦਾ, ਨੀ ਮੇਰਾ ਤੱਕ ਤੱਕ ਕਰਦਾ ਐ ਸਾਂ।
ਹੂੰ।
ਹੈ ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ ਹੈ ਜੱਟੀ ਦੇ ਪੇਸ ਗਈਆਂ ਨੇ ਆ।
ਹੂੰ।
ਕਿੱਥੇ ਚੱਲ ਕੇ, ਇਹ ਮੈਨੂੰ ਕਹਿੰਦੀ ਸੀ ਸਾਹਿਬਾਂ, ਕਿੱਥੇ ਚੱਲ ਕੇ ਤਾਂ ਦਿਲ ਚ ਵਾੜਿਆ।
ਹੂੰ।
ਇਹ ਦੁਆ ਮੈਨੂੰ ਆਉਂਦਾ ਨਹੀਂ, ਖੈਰ ਮੈਨੂੰ ਇੰਨਾ ਕੀ ਆਉਂਦਾ।
ਗਾਣੇ ਬਹੁਤ ਸੋਹਣੇ ਬਈ ਤੇਰੇ।
ਹਾਂ, ਗਾਣੇ ਤਾਂ ਮੈਂ ਬਹੁਤ ਸੋਹਣੇ ਗਾਉਣਾ।
ਹੂੰ।
ਮਾਸੀ ਤੇਰੇ ਤੇ ਇੱਕ ਸ਼ਾਇਰੀ ਲਿਖਦਾ, ਤੇਰੇ ਤੇ ਨੂੰ ਸੁਣਾਉਣਾ ਤੈਨੂੰ ਸਭ। ਕਹਿੰਦਾ ਕਿੱਥੇ ਫੁੱਲਾਂ ਵਾਲੀ ਤਿੱਤਲੀ ਦਾ ਪਰਛਾਵਾਂ ਪੈ ਗਿਆ ਤੇਰੇ ਤੇ, ਉਹ ਫੁੱਲਾਂ ਉੱਤੇ ਡੁੱਲਦੀ ਏ, ਤੂੰ ਡੁੱਲਦੇ ਸੋਹਣੇ ਚਿਹਰੇ ਤੇ।
ਹੂੰ। ਹੂੰ।
ਪਰ ਰੋਜ਼ ਰੋਜ਼ ਦਿਨ ਨਵਿਆਂ ਦੇ ਸੰਗ ਕਾਰ ਬਦਲਦੀ ਰਹਿ ਜਾਏਗੀ, ਹੱਥ ਕੱਖ ਨਹੀਂ ਆਉਣਾ ਬੇਕਦਰੇ ਨੇ, ਬਸ ਯਾਰ ਬਦਲਦੀ ਰਹਿ ਜਾਏਗੀ।
ਹੂੰ। ਬਈ ਪੱਖਾ ਤਾਂ ਛੱਡ ਲਾ, ਕੌਣ ਆਇਆ
ਕੈਸੇ ਹੋ?
ਪੱਖਾ ਕਾਹਤੋਂ ਬੰਦ ਕਰ ਰੱਖਿਆ ਹੈ?
ਆ ਪਸ਼ੂ ਜਦੋਂ ਬੰਦ ਕੀਤਾ ਵਾ।
ਕੰਨ ਮਾਰੂ ਮੈਂ ਪਸ਼ੂ ਕਹਿਣੀ ਆ ਛੱਡ ਲਾ।
ਹੋਰ ਕੀ ਹੈ ਜਾਨਵਰ ਜਾ।
ਹਾਂ, ਮੈਂਟਲ ਦਿਮਾਗ ਇਹ ਸਾਡਾ ਕੈਮਰਾਮੈਨ ਬੁੱਠੇ ਤੇ ਮਾਰੂ ਮੈਂ।
ਤੂੰ ਆ ਮੈਂਟਲ ਜਾਨਵਰ ਜਾ ਨਾਮੇ ਦਾ।
ਗਾਣਾ ਸੁਣਾ ਮੇਰੇ ਉੱਤੇ ਵਿਆਹ ਤੇ ਅੱਜ ਗਾਣਾ ਸੁਣਾ ਦੇ, ਪਰ ਤੈਨੂੰ ਹੁੰਦਾ ਕੁਝ ਸੁਣਾ ਦੇਂਗੀ।
ਕੀ ਗੱਲ ਹੈ? ਸੜੇ ਹਾਣ ਮੁਸ਼ਕ ਦਾ ਘਰ।
ਮੈਂ ਚੱਲ ਮੈਂ ਤਾਂ ਛੜਿਆ ਨਹੀਂ, ਠੀਕ ਆ, ਗਾਣਾ ਸੁਣਾ।
ਸੁਣਾ ਦਿੰਨੀ ਆ।
ਹਾਂ।
ਗੱਲ ਤੇਰਿਆਂ ਮੁਕਾਇਆ ਸੱਚੀ ਮੁੱਕ ਜਾਣੀ ਏ, ਆ ਲੈ ਵੇਖ ਲੈ ਨਬਜ਼ ਮੇਰੀ ਰੁਕ ਜਾਣੀ ਏ। ਸਾਡਾ ਪਿਆਰ ਕਾਹਤੋਂ ਤੇਰੇ ਲਈ ਤਮਾਸ਼ਾ ਹੋ ਗਿਆ, ਸਾਡੀ ਜਾਨ ਤੇ ਬਣੀ ਐ।
ਸਾਡੀ ਜਾਨ ਤੇ ਬਣੀਏ ਤੇਰਾ ਹਾਸਾ ਹੋ ਗਿਆ, ਸਾਡੀ ਜਾਨ ਤੇ ਬਣੀ ਹਾਏ। ਕੀ ਗੱਲ, ਮੈਂ ਨਾ ਚਾਹ ਨਾ ਪਾਣੀ, ਤੂੰ ਗਾਣੇ ਸੁਣਨ ਲੱਗ ਗਿਆ।
ਹੂੰ ਉਹ ਫਿਰ ਤੂੰ ਕਿੰਨਾ ਥੋੜਾ ਤੇ ਗਾ ਰਹੀ ਸੀ, ਕੋਇਲ ਬੋਲਦੀ ਸੀ ਤੇਰੀ ਬਾਤ ਚ ਕੋਇਲ।
ਕਿਉਂ ਕੀਤੀ ਹੈ ਤੂੰ ਗੱਲ ਸਾਨੂੰ ਛੱਡ ਜਾਣ ਦੀ? ਪਿਆਰ ਸਾਡਾ ਦਿਲ ਆਪਣੇ ਚੋਂ ਕੱਢ ਜਾਣ ਦੀ। ਕਿਉਂ ਕੀਤੀ ਐ ਤੂੰ ਗੱਲ ਸਾਨੂੰ ਛੱਡ ਜਾਣ ਦੀ? ਪਿਆਰ ਸਾਡਾ ਦਿਲ ਆਪਣੇ ਚੋਂ ਕੱਢ ਜਾਣ ਦੀ। ਤੇਰਾ ਕਿਹਾ ਸਾਨੂੰ ਵਰਦਾ ਗੰਡਾਸਾ ਹੋ ਗਿਆ, ਸਾਡੀ ਜਾਨ ਤੇ ਬਣੀਐ, ਸਾਡੀ ਜਾਨ ਤੇ ਬਣੀਐ ਤੇਰਾ ਹਾਸਾ ਹੋ ਗਿਆ, ਸਾਡੀ ਜਾਨ ਤੇ ਬਣੀ ਹੈ। ਭਾਜਾ ਮੈਂ ਤਾਂ ਤੇ ਭੁੱਖੀ ਤੇ ਨੂੰ ਗਾਲ।
ਕਿੰਨਾ ਥੋੜਾ ਕੋਇਲ ਗਾਉਂਦੀ ਸੀ ਤੂੰ। ਇਹ ਮੈਂ ਤੇਰੀ ਬਾਤ ਕਰਕੇ ਪੈਸੇ ਦੇ ਰਿਹਾ ਤੈਨੂੰ ਖਾੜੇ ਤੇ।
ਚੱਲ ਵੇ, ਭੁੱਖੀ ਤੇ ਨੂੰ ਗਾਲ ਲਾ ਫਿਰ।
ਹਾਂ, ਤੈਨੂੰ ਤਾਂ ਮੈਂ ਵੀਹ ਰੁਪਏ ਨਾ ਦੇਵਾਂ ਭੁੱਖੜ ਨੂੰ।
ਹਾਂ, ਨਾ ਚਾਹ ਨਾ ਪਾਣੀ।
ਚਾਹ ਨਾ ਪਾਣੀ ਗਾਂ ਤੇ ਜੀ ਕਟਾਬੇ ਚ ਬੈਠੀ ਆ।
ਆਹ ਦੇਖ ਲਓ ਭਾਈ, ਆਪੇ ਚਾਹ ਬਣਾ ਕੇ ਪੀਤੀ ਆ ਹੈ, ਤੇ ਐਂ ਤਾਂ ਕੀ ਕਹਿਣਾ ਸੀ, ਲਿਆ ਕੁੜੀਏ ਤੈਨੂੰ ਚਾਹ ਬਣਾ ਕੇ ਦੇਵਾਂ।
ਹੂੰ ਹਾਂ, ਫਿਰ ਤੂੰ ਗਾਣਾ ਛਨਾ ਮਹਿਫਲ ਲਾਇਆ ਕਰ।
ਉੱਤੋਂ ਵਿੱਚ ਉੱਤੋਂ ਵਿੱਚ ਉਹ ਕਰਨਾ ਜਿਹਦੇ ਨਾਲ ਵਿਆਹ ਉਹ ਕਹਵੇ ਤੈਨੂੰ ਜੀ ਮੈਂ ਕਹਦਾ
ਹੁਣ ਮੈਨੂੰ ਜੀ ਕਿਹਾ ਕਰ, ਮੈਂ ਵਿਆਹ ਗਿਆ ਨਾਲੇ ਮੈਂ ਤੈਨੂੰ ਦੱਸਾਂ। ਉਹ ਐਂ ਕਿ ਮੈਂ ਸਾਰੇ ਜੀ ਕਿਹਾ ਕਰਨ ਕਿ ਵੱਡਾ ਵੀ ਕਿਹਾ ਕਰੂ ਆਪਣਾ ਮੈਨੂੰ ਜੀ। ਹਾਂ ਹਾਂ, ਬੰਤ ਜੀ ਕਿਹਾ ਕਰੋ, ਠੀਕ ਹੈ।
ਬੰਤ ਜੀ। ਆ ਚੱਕੀ ਵਾਲਾ ਬਾਈ ਕਿੱਧਰ ਗਿਆ?
ਉਹ ਹਾਂ ਹੀ ਬੜਾ ਕੰਮ ਲਾਇਆ ਆਪਣੇ ਨਾਲ, ਹਾਂ, ਮੇਰੇ ਨਾਲ ਤਾਂ ਹੈ ਹੀ।
ਹੂੰ,
ਉਹ ਹਾਂ ਡੰਗਰ ਦਿਮਾਗ ਜਮਾ ਡਾਇਲ ਦਿਮਾਗ।
ਚੱਕੀ ਵਾਲੇ ਦਾ।
ਹੋਰ।